ਹਾਏ ਪਰਸੋਂ ਸੀ ਹਾਰੇ ਸਾਰਾ ਸੌਦਾ ਮੈਂ ਲਿਆਇਆ, ਅੱਜ ਫੇਰ ਵੈਰ ਨੇ ਤੂੰ ਪਿਆ ਏ ਮਕਾਇਆ। ਪਰਸੋਂ ਸੀ ਹਾਰੇ ਸਾਰਾ ਸੌਦਾ ਮੈਂ ਲਿਆਇਆ, ਅੱਜ ਫੇਰ ਵੈਰ ਨੇ ਤੂੰ ਪਿਆ ਏ ਮਕਾਇਆ। ਉਹ ਗੱਲ ਸੱਚ ਹਾ ਜੱਗ ਕਰਦੀ ਪਖੰਡ ਨੀ, ਗੱਲ ਸੱਚ ਹਾ ਜੱਗ ਕਰਦੀ ਪਖੰਡ ਨੀ, ਭਰ ਭਰ ਕੇ ਕੌਲੀਆਂ ਦਿੰਨੀਆਂ ਗਵਾਂਢਣਾਂ ਨੂੰ ਵੰਡ ਨੀ, ਭਰ ਭਰ ਕੇ ਕੌਲੀਆਂ ਦਿੰਨੀਆਂ ਸਹੇਲੀਆਂ ਨੂੰ ਵੰਡ ਨੀ, ਭਰ ਭਰ ਕੇ ਕੌਲੀਆਂ।
ਬਹੁਤ ਘੈਂਟ ਬਈ, ਬਹੁਤ ਘੈਂਟ। ਦੋਸਤੋ, ਇਹ ਨੇ ਗੁਰਮੇਲ ਸਿੰਘ ਜੀ ਪਿੰਡ ਝੁਨੀਰ ਤੋਂ, ਜਿਨ੍ਹਾਂ ਦੀ ਆਵਾਜ਼ ਬਹੁਤ ਹੀ ਸੋਹਣੀ ਆ, ਬਹੁਤ ਸੋਹਣਾ ਗਾਉਂਦੇ ਨੇ। ਬਾਈ ਨੇ ਥੋੜਾ ਜਿਹਾ ਬਹੁਤ ਜ਼ਿਆਦਾ ਮੰਨ ਲਾ ਪਹਿਲਾਂ ਉਹ ਕੀਤਾ ਹੈਗਾ, ਗਰੀਬੀ ਦੇ ਵਿੱਚ ਉੱਠੇ ਨੇ, ਪਰ ਆਪਦੀ ਮਿਹਨਤ ਦੇ ਨਾਲ ਗਾ ਕੇ ਗਾਉਣ ਦਾ ਵੀ ਸ਼ੌਂਕ ਰੱਖਦੇ ਨੇ। ਇਹਨਾਂ ਨੇ ਬਹੁਤ ਆਪਦੀਆਂ ਤਰਜ਼ਾਂ 'ਚ ਗੀਤ ਗਾਏ ਨੇ, ਬਹੁਤ ਸੋਹਣਾ ਬਣਾ ਲੈਂਦੇ ਆ, ਪਰ ਅਨਪੜ੍ਹ ਨੇ, ਜਿੱਥੇ ਤੱਕ ਥੋੜਾ ਜਿਹਾ ਘਰੋਂ ਕੁਝ ਗਰੀਬੀ ਆ ਗਈ, ਜਿਹਦਾ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਗਰੀਬ ਬੰਦੇ ਨੂੰ ਉੱਠਣਾ ਬਹੁਤ ਔਖਾ ਹੋ ਜਾਂਦਾ ਗਾ। ਬਾਈ ਹੋਰੀ ਬਿਲਕੁਲ ਪੜ੍ਹੇ ਨਹੀਂ ਗੇ, ਪਰ ਇਹ ਗੀਤ ਬਹੁਤ ਜੋੜ ਲੈਂਦੇ ਆ। ਕੋਈ ਇਹ ਦੇਖੋ, ਪ੍ਰਮਾਤਮਾ ਦੀ ਇਹੋ ਜਿਹੀ ਕਿਰਪਾ ਵੀ ਹਰ ਤਰ੍ਹਾਂ ਦੀਆਂ ਤਰਜ਼ਾਂ ਦੇ ਵਿੱਚ, ਲਾਭ ਵੀਰੇ ਦੀ ਲਾਭ, ਬਲਕਾਰ ਚਮਕੀਲਾ, ਇਹ ਤੁਰੇ ਜਾਂਦੇ ਮੰਨ ਲਓ ਇੱਕ ਤਰਜ਼ ਬਣਾ ਲੈਂਦੇ ਆ, ਗੀਤ ਬਣਾ ਲੈਂਦੇ ਨੇ, ਆਪਦਾ ਕੰਮ ਕਰਦੇ ਆ ਬਾਈ ਜੀ। ਬਾਕੀ ਆਪਾਂ ਗੱਲ ਕਰਦੇ ਆ ਬਾਈ ਹੋਰਾਂ ਨੂੰ। ਹੋਰ ਬਾਈ, ਠੀਕ ਠਾਕ ਹੋ?
ਠੀਕ ਹੈ, ਵਧੀਆ ਬਾਈ।
ਹੋਰ ਪਹਿਲਾਂ ਆਪਣੇ ਦਰਸ਼ਕਾਂ ਨੂੰ ਦੱਸੋ ਤੁਹਾਡਾ ਨਾਂ, ਪਿੰਡ।
ਝੁਨੀਰ ਪਿੰਡ ਆ ਬਾਈ, ਨਾਂ ਗੁਰਮੇਲ ਆ ਮੇਰਾ। ਆਪਾਂ ਮੰਨ ਕੇ ਲਾ ਲੈ ਵੀ ਪਹਿਲਾਂ 20 ਸਾਲ ਦਾ ਜ਼ਿਮੀਂਦਾਰਾਂ ਕੰਮ ਕੀਤਾ ਮੈਂ।
ਹਾਂ, ਕੰਮ ਕਰਦੇ ਨੇ ਬਾਈ, ਲੇਬਰ।
ਪਹਿਲੇ ਹੁਣ ਵੀ ਕੰਮ ਕਰਦੇ ਆ।
ਠੀਕ ਆ।
ਹੁਣ ਅਸੀਂ ਮੰਨ ਕੇ ਲਾ ਤੂੜੀ ਦਾ ਕੰਮ ਕਰਦੇ ਆ।
ਤੂੜੀ ਦਾ ਕਰਦੇ ਹੋ, ਠੀਕ ਆ ਬਾਈ।
ਕੋਈ ਵੀ ਮੰਨ ਕੇ ਆਪਾਂ ਮਿਹਨਤ ਆਪਾਂ ਛੱਡ ਮਿਸਤਰੀਆਂ ਵੀ ਲੱਗ ਜਾਂਦੇ ਆ, ਠੀਕ ਹੈ, ਕੋਈ ਐ ਨਹੀਂ ਆਪਾਂ ਇੱਕ ਕੰਮ ਹੀ ਕਰਨਾ ਹੈਗਾ।
ਬਾਈ, ਤੁਹਾਨੂੰ ਬਹੁਤ ਟਾਈਮ ਦੇ ਦੇਖਦੇ ਆ ਅਸੀਂ, ਤੁਸੀਂ ਗੀਤ ਤਿਆਰ ਕਰਦੇ ਨੇ ਹੋਣਾ ਬੜਾ, ਅਸੀਂ ਰਾਮਲੀਲਾ ਲੱਗਦੀ ਹੁੰਦੀ ਸੀ,
ਹਾਂ, ਆਪਾਂ ਆਏ ਸਾਲ ਵਾਂਗੂ ਮੈਂ ਜਿੰਨੇ ਚਿਰ ਆਪਣੇ ਰਾਮਲੀਲਾ ਲੱਗੀ ਸਾਡੇ ਪਿੰਡ ਝੁਨੀਰ ਚ, ਮੈਂ ਗਾਉਂਦਾ ਰਿਹਾ।
ਗਾਉਂਦੇ ਰਹੇ ਨੇ ਬਾਈ।
ਢਾਲ ਤੇ ਬਣਾ ਬਣਾ ਕੇ ਤਰਜ਼ ਦੇ ਗੀਤ।
ਕਿਵੇਂ ਫਿਰ ਬਣਾ ਲਿਓ ਤਰਜ਼, ਫਿਰ ਮੌਕੇ ਤੇ ਹੀ ਆ, ਫਿਰ ਤੁਸੀਂ ਤਾਂ ਪੜ੍ਹੇ ਵੀ ਨਹੀਂ ਹੈਗੇ।
ਕਿਵੇਂ ਲਾ ਲਾ, ਬਸ ਪਰਮਾਤਮਾ ਲਾ ਲਾ, ਬਾਬੇ ਜੀ ਦੀ ਜਗ੍ਹਾ 'ਚ ਖੜੇ ਆਪਾਂ। ਆ ਮੈਨੂੰ ਸਾਰੇ ਮੁੰਡਾ, ਜਿਹੜਾ ਮੁੰਡਾ ਵੀਡੀਓ ਬਣਾਈਂਦਾ, ਇਹ ਵੀ ਸਾਰੇ ਨਾਲ ਹੀ ਹੁੰਦੇ ਮੇਰੇ।
ਹਾਂ, ਠੀਕ ਆ।
ਇਹ ਵੀ ਕਹਿੰਦੇ ਆ, ਗੁਰਮੇਲ ਤੂੰ ਐ ਬਣਾ ਪੈਰਾ, ਉਹਦੇ 'ਚ ਬਣਾ ਲੈਂਦਾ ਹੈ।
ਹਾਂ, ਬਹੁਤ ਸੋਹਣੇ ਆ, ਮੈਂ ਦੇਖਿਆ, ਆਵਾਜ਼ ਵੀ ਤੁਹਾਡੀ।
ਤੇ ਹੁਣ ਆਪਾਂ ਮੰਨ ਕੇ ਵੀ ਹੁਣ ਆਪਾਂ ਦਰਖਤ ਨੂੰ ਗੀਤ ਸੁਣਾਈਏ।
ਹਾਂ, ਗੀਤ ਸੁਣਾਓ, ਕਿਹੜਾ ਸੁਣਾਓਗੇ ਪਹਿਲਾਂ, ਕੋਈ ਗੀਤ ਦੱਸੋ।
ਆਪਾਂ ਗੀਤ ਆਪਾਂ ਖੜੇ ਵੀ ਮੰਨ ਕੇ ਲਾ ਲਾ ਪਾਣੀ ਕੋਲ ਹੀ ਹੈ ਤੇ ਪਾਣੀ ਵਾਲੇ ਗੀਤ ਸੁਣਾਉਣਾ ਆਪਾਂ।
ਦੋਸਤੋ, ਪਾਣੀ ਆਇਆ ਸੀ ਕੁਝ ਮਹੀਨੇ ਪਹਿਲਾਂ, ਹੁਣ ਦੀ ਗੱਲ ਹੀ ਆ, 2-4 ਮਹੀਨੇ ਹੋਏ ਨੇ ਮੰਨ ਲਓ ਆਪਣੇ।
ਤੇ ਮੈਂ ਉਦੋਂ ਗੀਤ ਬਣਾਇਆ ਸੀਗਾ।
ਦੋਸਤੋ, ਬਾਈ ਆਪਾਂ ਨੂੰ ਗੀਤ ਸੁਣਾਉਣ ਜਾ ਰਿਹਾ ਤੇ ਗੀਤ ਸੁਣੋ ਬਾਈ ਤੋਂ। ਸੁਣਾਓ ਜੀ ਗੀਤ ਸਾਨੂੰ।
ਹੋ ਸਰਕਾਰ ਵੀ ਨਹੀਂ ਗੌਰ ਕਰਦੀ, ਓ ਨਾਲੀ ਜਾਂਦੀ ਕਹਿੰਦਾ ਮਾਰੋ ਮਾਰ ਚੜ੍ਹਦੀ। ਸਰਕਾਰ ਵੀ ਨਹੀਂ ਗੌਰ ਕਰਦੀ, ਨਾਲੀ ਜਾਂਦੀ ਕਹਿੰਦਾ ਮਾਰੋ ਮਾਰ ਚੜ੍ਹਦੀ। ਓ ਸਰਦੂਲਗੜ੍ਹ ਨੂੰ ਤਾਂ ਘੇਰਾ ਪੈ ਗਿਆ, ਉਹ ਪਾਣੀ ਫਿਰ ਗਿਆ ਆਲੇ ਦੁਆਲੇ। ਓ ਚਾਨਪੁਰੇ ਵਾਲਾ ਬੰਨ੍ਹ ਟੁੱਟ ਗਿਆ, ਪਿੰਡ ਲੈ ਲਏ ਲਵੇ ਦੇ ਸਾਰੇ। ਚਾਨਪੁਰੇ ਵਾਲਾ ਬੰਨ੍ਹ ਟੁੱਟ ਗਿਆ, ਪਿੰਡ ਲੈ ਲਏ ਲਵੇ ਦੇ ਸਾਰੇ। ਹੋ ਟਰਾਲੀਆਂ ਭਰ ਕੇ ਸਮਾਨ ਕੱਢਤਾ, ਹੋ ਮੋਫਰ ਤਾਂ ਪਿੰਡ ਕਹਿੰਦਾ ਵਿਹਲਾ ਕਰਤਾ।
ਟਰਾਲੀਆਂ ਭਰ ਕੇ ਸਮਾਨ ਕੱਢਤਾ, ਮੋਫਰ ਤਾਂ ਪਿੰਡ ਕਹਿੰਦਾ ਬੇਲਾ ਕਰਤਾ। ਝਾਕੀ ਜਾਂਦੇ ਦਾਨੇ ਵਾਲੇ ਦੇ ਵਿਚਾਰੇ, ਚਾਨਪੁਰੇ ਵਾਲਾ ਬੰਨ੍ਹ ਟੁੱਟ ਗਿਆ, ਪਿੰਡ ਲੈ ਲੈ ਲਵੇ ਦੇ ਸਾਰੇ। ਚਾਨਪੁਰੇ ਵਾਲਾ ਬੰਨ੍ਹ ਟੁੱਟ ਗਿਆ, ਪਿੰਡ ਲੈ ਲੈ ਲਵੇ ਦੇ ਸਾਰੇ। ਹੋ ਨਾ ਹੀ ਕਹਿੰਦਾ ਮੱਕ ਨਾ ਓਏ ਝੋਨਾ ਛੱਡਿਆ, ਹੋ ਫਸਲਾਂ ਦਾ ਪਾਣੀ ਨੇ ਜਲੂਸ ਕੱਢਿਆ। ਨਾ ਹੀ ਕਹਿੰਦਾ ਮੱਕ ਨਾ ਓਏ ਝੋਨਾ ਛੱਡਿਆ, ਫਸਲਾਂ ਦਾ ਪਾਣੀ ਨੇ ਜਲੂਸ ਕੱਢਿਆ। ਉਹ ਥਾਲੀ ਵਰਗੇ ਸੀ ਜਿਹੜੇ ਕਹਿੰਦਾ ਬਾਣ, ਵਿੱਚ ਪਾ ਦਿੱਤੇ ਵੱਡੇ ਵੱਡੇ ਘਾਰੇ। ਚਾਨਪੁਰੇ ਵਾਲਾ ਬੰਨ੍ਹ ਟੁੱਟ ਗਿਆ, ਪਿੰਡ ਲੈ ਲੈ ਲਵੇ ਦੇ ਸਾਰੇ। ਚਾਨਪੁਰੇ ਵਾਲਾ ਬੰਨ੍ਹ ਟੁੱਟ ਗਿਆ, ਪਿੰਡ ਲੈ ਲੈ ਲਵੇ ਦੇ ਸਾਰੇ। ਓਏ ਕੋਰ ਵਾਲਾ ਪਿੰਡ ਕਹਿੰਦਾ ਉੱਚਾ ਸੁਣੀਦਾ, ਚਹਿਲਾਂ ਵਾਲੀ ਪਿੰਡ ਕਹਿੰਦਾ ਲੁੱਚਾ ਸੁਣੀਦਾ ਹੈ। ਕੋਰ ਵਾਲਾ ਪਿੰਡ ਕਹਿੰਦਾ ਉੱਚਾ ਸੁਣੀਦਾ, ਚਹਿਲਾਂ ਵਾਲੀ ਪਿੰਡ ਕਹਿੰਦਾ ਲੁੱਚਾ ਸੁਣੀਦਾ। ਪਾਣੀ ਆਏ ਨੇ ਕਹਿੰਦਾ ਨੇੜੇ ਤੇੜੇ, ਹੋ ਗਏ ਲੜਨ ਨੂੰ ਝੁਨੀਰ ਵਾਲਿਆਂ ਨਾਲ ਕਾਹਲੇ। ਚਾਨਪੁਰੇ ਵਾਲਾ ਬੰਨ੍ਹ ਟੁੱਟ ਗਿਆ, ਪਿੰਡ ਲੈ ਲੈ ਲਵੇ ਦੇ ਸਾਰੇ। ਚਾਨਪੁਰੇ ਵਾਲਾ ਬੰਨ੍ਹ ਟੁੱਟ ਗਿਆ, ਪਿੰਡ ਲੈ ਲੈ ਲਵੇ ਦੇ ਸਾਰੇ।
ਦੋਸਤੋ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੈ ਕਿ ਬਾਈ ਹੋਰੀ ਦਿਹਾੜੀਆਂ ਦਾ ਕੰਮ ਕਰਦੇ ਨੇ, ਕੰਮ ਲੇਬਰ ਦਾ ਗਾ। ਬਾਈ ਜਿਹੋ ਜਿਹਾ ਕੰਮ ਕਰਦੇ ਨੇ, ਉਸ ਹਿਸਾਬ ਦੀ ਗੀਤ ਬਣਾ ਦਿੰਦੇ ਨੇ। ਹੁਣ ਬਾਈ ਸਪਰੇਅ ਕਰਨ ਵੇਲੇ ਬਾਈ ਨੇ ਇੱਕ ਗੀਤ ਜੋੜਤਾ ਤੇ ਉਹ ਆਪਾਂ ਨੂੰ ਬਾਈ ਸੁਣਾਉਣ ਜਾ ਰਹੇ ਨੇ। ਸੁਣੋ ਬਾਈ ਤੋਂ ਗੀਤ।
ਹੋ ਲੰਡੂ ਜੇ ਕਹਿੰਦਾ ਪਟੇ ਜਰੇ ਜੇ ਕੁੰਡੇ ਪਾਏ ਐ, ਟੂਹੇ ਉੱਤੇ ਢੋਲੀਆਂ ਦੇ ਸਾਡੇ ਪਿੱਠੂ ਲਾਏ ਐ। ਹੋ ਟੂਹੇ ਉੱਤੇ ਢੋਲੀਆਂ ਦੇ ਸਾਡੇ ਪਿੱਠੂ ਲਾਏ ਐ। ਹੋ ਕੀ ਗੱਲ ਕਰੀਏ ਕਹਿੰਦਾ ਨਿਊਜ਼ਲ ਵਿੱਚ ਅੜ ਗਏ ਕਚਰੇ ਦੀ। ਆ ਢੋਲੀ ਮੁੰਡੇ ਓਏ ਨਿਸ਼ਾਨੀ ਲੱਗਦਾ ਖਤਰੇ ਦੀ। ਆ ਢੋਲੀ ਮੁੰਡੇ ਓਏ ਨਿਸ਼ਾਨੀ ਲੱਗਦਾ ਖਤਰੇ ਦੀ। ਹੋ ਢੱਕਣ ਹੋ ਜੇ ਲੀਕ ਤੇ ਕਹਿੰਦੇ ਪਾਣੀ ਪੈਂਦਾ ਏ। ਹੋ ਸਾਰਾ ਦਿਨ ਤਾਂ ਟੂਹਾ ਮੱਖਿਆ ਗਿੱਲਾ ਰਹਿੰਦਾ ਏ। ਹੋ ਢੱਕਣ ਹੋ ਜੇ ਲੀਕ ਤੇ ਕਹਿੰਦੇ ਪਾਣੀ ਪੈਂਦਾ ਏ। ਹੋ ਸਾਰਾ ਦਿਨ ਤਾਂ ਟੂਹਾ ਮੱਖਿਆ ਗਿੱਲਾ ਰਹਿੰਦਾ ਏ। ਹੋ ਗਰਮ ਪਾਣੀ ਦਵਾਈ ਐ ਸਰੀਰ ਅਜਾਕੜੇ ਦੀ। ਆ ਢੋਲੀ ਮੁੰਡੇ ਓਏ ਨਿਸ਼ਾਨੀ ਲੱਗਦਾ ਖਤਰੇ ਦੀ। ਆ ਢੋਲੀ ਮੁੰਡੇ ਓਏ ਨਿਸ਼ਾਨੀ ਲੱਗਦਾ।
ਦੋਸਤੋ, ਬਾਈ ਨੂੰ ਨਾ ਕਮੇਡੀ ਗੀਤ ਤਰਜ਼ਾਂ ਮਤਲਬ ਬਣਾਉਣ ਦਾ ਸ਼ੌਂਕ ਆ। ਬਾਈ ਨਾ ਤੁਰੇ ਜਾਂਦੇ ਗੀਤ ਬਣਾ ਜਾਂਦੇ ਨੇ। ਹੁਣ ਇਹਨਾਂ ਨੇ ਜਿਹੜਾ ਗੀਤ ਬਣਾਇਆ ਨਾ, ਇੱਕੋ ਕਮੇਡੀ ਆ ਗੀਤ ਲੱਗੂ ਤੁਹਾਨੂੰ ਉਹ, ਜਿਹਦੀ ਤਰਜ਼ ਆ ਇੱਕ ਆਪਣੇ ਪੰਜਾਬੀ Song ਦੀ ਆ, ਪਰ ਆਪਾਂ ਤੁਹਾਨੂੰ ਬਾਈ ਦੇ ਉਹ ਮੂੰਹੋਂ ਸੁਣਦੇ ਆ ਕਿਹੜਾ ਗੀਤ ਆ। ਸੁਣਾਓ ਜੀ ਸਾਨੂੰ ਗੀਤ ਕਿਹੜਾ ਹੈਗਾ।
ਹੋ ਬੱਸ ਰਹਿਣ ਦੇ, ਨਾ ਦੇ ਮੱਤਾਂ ਨੀ, ਹਾਏ ਵਿੱਚ ਮੰਜੇ ਦੇ ਪਿਆ ਅਮਲੀ ਮਾਰੂ ਲੱਤਾਂ ਨੀ। ਉੱਠਣ ਦੀ ਪਹੁੰਚ ਨੀ ਪੈਣੀ, ਉਹ ਦੱਸ ਕਿੱਥੋਂ ਭੱਜਿਆ ਜਾਊਗਾ। ਜਿਹੜਾ ਗਿੱਝ ਗਿਆ ਕੇਰਾਂ, ਉਹ ਤਾਂ ਚਮਚਾ ਖਾਊਗਾ। ਉਹ ਦੱਸ ਕਿਵੇਂ ਛੱਡਿਆ ਜਾਊਗਾ।
ਓ ਜੇ ਨਾ ਹੋਵੇ ਖਾਧੀ, ਮਰ ਜਾਂਦੇ ਨੇ ਮਾਪੇ ਨੀ। ਓ ਚਾਰ ਚੁਫੇਰੇ ਅਮਲੀ ਨੂੰ ਫਿਰ ਸੁੰਨ ਸਰਾਂ ਜਿਹੀ ਜਾਪੇ ਨੀ। ਜੇ ਹੋਵੇ ਖਾਧੀ, ਹੱਥ ਧਰ ਕੇ ਕੰਨ ਤੇ ਕਲੀਆਂ ਗਾਊਗਾ। ਜਿਹੜਾ ਗਿੱਝ ਗਿਆ ਕੇਰਾਂ, ਉਹ ਤਾਂ ਚਮਚਾ।
ਦੋਸਤੋ, ਬਾਈ ਹੋਰੀਂ ਨਾ ਇੱਕ ਵਾਰੀ ਕੰਮ ਤੇ ਲੱਗੇ ਹੋਏ ਸੀ, ਕਿਸੇ ਜ਼ਿਮੀਂਦਾਰ ਦੇ ਕੰਮ ਕਰ ਰਹੇ ਸੀਗੇ।
ਪੈਂਦੀ ਸੀ।
ਕੋਠੀ ਪੈਂਦੀ ਸੀਗੀ।
ਉਹ ਕਹਿੰਦਾ ਯਾਰ ਆਪਾਂ ਚੱਕੀ ਲਾ
ਬਾਕੀ ਬਾਈ ਹੋਰੀਂ ਗੱਲ ਦੱਸਦੇ ਆ, ਬਾਈ ਦਾ ਆਪਾਂ ਬਾਈ ਦੇ ਮੂੰਹੋਂ ਸੁਣਿਆ। ਬਾਈ, ਗੱਲ ਦੱਸੋ ਕਿਵੇਂ ਹੋਈ ਆ, ਕਿੱਥੇ,
ਉਹ ਗੱਲ ਐਂ ਸੀ ਬਾਈ ਜੀ, ਮੈਂ ਕੰਮ ਤੇ ਲੱਗਿਆ ਸੀ ਮੁੰਡੇ ਦੇ।
ਅੱਛਾ ਜੀ।
ਕੋਠੀ ਪੈਂਦੀ, ਉਹ ਕਹਿੰਦਾ ਯਾਰ ਆਪਾਂ ਚੱਕੀ ਲਾ ਲਈਏ ਤੇ ਐਂ ਆਰਾ ਲਾ ਲਈਏ ਫਲਾਣਾ, ਉਹ ਐਂ ਗੱਲਾਂ ਜਿਹੀਆਂ ਕਰੀ ਗਿਆ।
ਅੱਛਾ ਜੀ।
ਤੇ ਮੈਂ ਉੱਥੋਂ ਬਸ ਦਿਮਾਗ ਨਾਲ ਆਪਦੇ ਸਿਸਟਮ ਬਣਾ ਕੇ ਤੇ ਮੈਂ ਗੀਤ ਹੀ ਤਿਆਰ ਕਰਤਾ ਸਾਰਾ।
ਗੀਤ ਤਿਆਰ ਕਰਤਾ, ਠੀਕ।
ਉਹ ਗੀਤ ਪਤਾ ਕੀ, ਤੈਨੂੰ ਸੁਣਾ ਹੀ ਦਿੰਦਾ ਮੈਂ।
ਹਾਂ, ਸੁਣਾਓ ਸਾਨੂੰ ਜੀ।
ਉਹ ਪਹਿਲਾਂ ਕਹਿੰਦਾ 3600 ਲਿਆਂਦਾ, ਐਵੇਂ ਜੁੱਕਰ ਲੈ ਲਾਂਗੇ ਰੂਟਾਵੀਟਰ ਕਿਸੇ ਨਾਲ ਸਾਂਝਾ। ਉਹ ਲਿਫਟ ਵਾਲੀ ਤਾਂ ਕਹਿੰਦਾ ਟਰਾਲੀ ਬਣਾਉਣੀ ਐ, ਨਾਲ ਰਹੀਂ ਤੂੰ ਮੇਰੇ ਆਪਾਂ ਚੱਕੀ ਲਾਉਣੀ ਐ, ਨਾਲ ਰਹੀਂ ਤੂੰ ਮੇਰੇ ਆਪਾਂ ਚੱਕੀ ਲਾਉਣੀ ਐ। ਉਹ ਨਕਸ਼ੇ ਵਾਲੇ ਨੂੰ ਵੀ ਕਹਿੰਦਾ ਪੈਸਾ ਦੇਤਾ, ਮਾਰ ਕੇ ਫੀਤਾ ਕਹਿੰਦਾ ਓਏ ਨਿਉ ਪੱਟਣ ਨੂੰ ਸੀ ਕਹਿਤਾ, ਹਾਏ ਮਾਰ ਕੇ ਫੀਤਾ ਕਹਿੰਦਾ ਓਏ ਨਿਉ ਪੱਟਣ ਨੂੰ ਸੀ ਕਹਿਤਾ। 20 ਕੁ ਦਿਨਾਂ ਵਿੱਚ ਕਹਿੰਦਾ, 20 ਕੁ ਦਿਨਾਂ ਵਿੱਚ ਕਹਿੰਦਾ ਓਏ ਆਪਾਂ ਕੋਠੀ ਪਾਉਣੀ ਐ, ਨਾਲ ਰਹੀਂ ਤੂੰ ਮੇਰੇ ਆਪਾਂ ਚੱਕੀ ਲਾਉਣੀ ਐ, ਨਾਲ ਰਹੀਂ ਤੂੰ ਮੇਰੇ ਆਪਾਂ ਚੱਕੀ ਲਾਉਣੀ ਐ। ਓ ਲਾ ਕੇ ਆਰਾ ਵਿੱਚ ਲਾ ਦੇਵਾਂਗੇ ਕੋਹਲੂ, ਝੁਨੀਰ ਵਾਲੀਆ ਕਹਿੰਦਾ ਓਏ ਨਾ ਦੂਰ ਦੂਰ ਤੱਕ ਬੋਲੂ, ਝੁਨੀਰ ਵਾਲੀਆ ਕਹਿੰਦਾ ਓਏ ਨਾ ਦੂਰ ਦੂਰ ਤੱਕ ਬੋਲੂ। ਓ ਜਦੋਂ ਮਰਜ਼ੀ ਆ ਜਾਓ, ਜਿਹਨੇ ਰੂੰ ਭਿਜਵਾਉਣੀ ਐ, ਘਾਣੀ ਕਢਵਾਉਣੀ ਐ, ਨਾਲ ਰਹੀਂ ਤੂੰ ਮੇਰੇ ਆਪਾਂ ਚੱਕੀ ਲਾਉਣੀ ਐ, ਨਾਲ ਰਹੀਂ ਤੂੰ ਮੇਰੇ ਆਪਾਂ ਚੱਕੀ ਲਾਉਣੀ ਐ।
ਬਹੁਤ ਘੈਂਟ ਜੀ, ਬਹੁਤ ਵਧੀਆ ਲੱਗਿਆ ਜੀ। ਤੁਹਾਨੂੰ ਬਾਈ ਜੇ ਕੋਈ ਨਵਾਂ ਬੰਦਾ ਗੀਤ ਦੇਣਾ ਚਾਹੇ ਤਾਂ ਤੁਸੀਂ ਕਿਵੇਂ ਕਰੋਗੇ? ਇਹਦਾ ਯਾਦ ਕਰ ਲਓਗੇ, ਗਾ ਦੋਗੇ, ਮੰਨ ਲਓ, ਕਿਵੇਂ ਕਰੋਗੇ ਤੁਸੀਂ ਉਹਦਾ?
ਉਹ ਜਿਵੇਂ ਤੂੰ ਤੇਰੇ ਤੇ ਲਾ ਲੈ, ਤੂੰ ਮੈਨੂੰ ਗੀਤ ਦਿੰਨਾ ਹੈ।
ਠੀਕ ਆ ਬਾਈ, ਠੀਕ ਆ।
ਪੜ੍ਹਨਾ ਮੈਂ ਤੈਨੂੰ ਪਤਾ ਹੀ ਦੱਸਿਆ, ਹਾਂ, ਜਾਣਦਾ ਹੀ ਨਹੀਂਗਾ।
ਪੜ੍ਹ ਤਾਂ ਨਹੀਂ ਸਕਦੇ, ਬਾਈ ਨੇ ਦੱਸਤਾ।
ਤੂੰ ਉਹ ਗੀਤ ਮੈਨੂੰ ਤੂੰ ਸੁਣਾ ਤਾ ਦੋ ਤਿੰਨ ਵਾਰੀ ਗੀਤ ਮੈਨੂੰ ਆਪਦੇ ਮੰਨ ਕੇ ਲਿਖਿਆ ਹੋਇਆ।
ਸੁਣਾ ਦਈਏ। ਹਾਂ, ਲਿਖਿਆ ਹੋਇਆ।
ਵੀ ਆਹ ਚੀਜ਼ ਹੈ, ਉਹ ਮੈਂ ਨੋਟ ਕਰ ਲੂੰ।
ਠੀਕ ਆ। ਦੋਸਤੋ, ਜੇ ਕੋਈ ਗੀਤ ਬਾਈ ਤੋਂ ਗਵਾਉਣਾ ਚਾਹੁੰਦਾ ਹੋਵੇ, ਬਾਈ ਨਾ ਯਾਦ ਕਰਕੇ ਬਹੁਤ ਵਧੀਆ ਗਾ ਦੇਣਗੇ ਇਹਦਾ, ਕਿਉਂਕਿ ਕੰਮ ਧੰਦੇ ਵਾਲੇ ਵਿਚਾਰੇ ਗਰੀਬ ਬੰਦੇ ਆ ਨਾ, ਦਿਹਾੜੀ ਕਰਦੇ ਨੇ, ਪਰ ਇਹ ਤਰਜ਼ਾਂ ਦੇ ਵਿੱਚ ਗੀਤ ਜੋੜ ਲੈਂਦੇ। ਇੱਕ ਬਿਨ ਪੜ੍ਹਿਆ ਲਿਖਿਆ ਬੰਦਾ ਹਨਾ, ਇਹ ਵਿਚਾਰਾ ਬਿਲਕੁਲ ਨਹੀਂ ਪੜ੍ਹਿਆ ਹੈਗਾ, ਤੇ ਇਹ ਬੰਦਾ ਦੇਖੋ ਇੰਨਾ ਛੇਤੀ ਉਹ ਕਰ ਲੈਂਦਾ ਹੈਗਾ, ਜੋੜ ਲੈਂਦਾ, ਗੀਤ ਬਣਾ ਲੈਂਦਾ, ਬਹੁਤ ਵੱਡੀ ਗੱਲ ਹੈ ਇੱਕ। ਜੇ ਕਿਸੇ ਨੇ ਬਾਈ ਤੋਂ ਗੀਤ ਗਵਾਉਣਾ ਨਾ, ਬਾਈ ਨਾਲ ਕੰਟੈਕਟ ਕਰ ਲਿਆ, ਆਪਾਂ ਤੁਹਾਨੂੰ ਨੰਬਰ ਦਿੱਤੇ ਹੋਏ ਆ ਸਕਰੀਨ ਤੇ। ਤੇ ਬਾਈ ਦਾ ਨਾਂ ਗੁਰਮੇਲ ਸਿੰਘ, ਪਿੰਡ ਝੁਨੀਰ ਆ। ਇੱਕ ਆਮ ਜਿਹੇ ਬੰਦੇ ਨੇ, ਬਹੁਤ ਘੈਂਟ ਬੰਦੇ ਆ, ਹਰੇਕ ਨੂੰ ਮਿਲਣ ਵਾਲੇ ਨੇ। ਬਹੁਤ ਇਹਨਾਂ ਨੇ ਬਾਈ ਉਹਨਾਂ ਦੇ ਗੀਤ ਗਾਏ ਨੇ, YouTube, Facebook ਤੇ ਪਏ ਨੇ। ਪਰ ਆਪਾਂ ਇਹ ਚੀਜ਼ ਸੋਚ ਕੇ ਵੀਡੀਓ ਬਣਾਈ ਆ ਵੀ ਕੀ ਖਬਰੇ ਵੀ ਵਾਹਿਗੁਰੂ ਕੋਈ ਸੁਣ ਲੈਂਦਾ ਬੰਦੇ ਵੀ, ਬਹੁਤ ਬੰਦਿਆਂ 'ਚ ਹੀ ਰੱਬ ਵਸਦਾ। ਵੀ ਬਾਈ ਦੇ ਕਈ ਖਬਰੇ ਕੋਈ ਗਰੀਬੀ ਚੱਕੀ ਜਾਵੇ ਤੇ ਬੰਦਾ ਕਈ ਵਾਰੀ ਕੋਈ ਬਾਈ ਤੋਂ ਗੀਤ ਗਵਾਵੇ, ਨਾਲੇ ਬਾਈ ਹੋਰਾਂ ਦੀ ਹੋਰ ਵੀ ਅੱਗੇ ਜਾ ਕੇ ਮਸ਼ਹੂਰੀ ਹੋਊਗੀ।
ਦੋਸਤੋ, ਇੱਕ ਵਾਰੀ ਬਾਈ ਹੋਰੀਂ ਨਾ ਟਰਾਲੀ ਭਰੀ ਜਾਂਦੇ ਸੀ ਮੂਸੇ ਪਿੰਡ ਤੋਂ। ਸਿੱਧੂ ਮੂਸੇ ਵਾਲੇ ਦੀ ਕਿਤੇ ਫੋਟੋ ਲੱਗੀ ਸੀ ਸਾਹਮਣੇ।
ਚਾਹ ਪੀਂਦੇ ਸੀ ਹੋਟਲ ਤੇ।
ਇਹ ਚਾਹ ਪੀ ਜਾਂਦੇ ਸੀ ਹੋਟਲ ਦੇ ਉੱਤੇ, ਜਦੋਂ ਤੁਸੀਂ ਦੇਖਿਆ ਮੇਨ ਰੋਡ ਦੇ ਉੱਪਰ। ਤੇ ਬਾਈ ਨੇ ਉੱਥੋਂ ਵੀ ਇੱਕ ਪੈਰਾ ਬਣਾਇਆ, ਟੱਪਾ ਹੈਗਾ, ਉਹ ਬਾਈ ਹੋਰੀਂ ਸੁਣਾਉਣਗੇ ਆਪਾਂ ਨੂੰ। ਥੋੜ੍ਹਾ ਜਿਹਾ ਦੱਸਿਓ ਕੀ ਗੱਲ, ਪਹਿਲਾਂ ਗੱਲ ਦੱਸੋ ਕੀ ਹੋਈ ਸੀ।
ਉਹ ਅਸੀਂ ਬਾਈ ਪਤਾ ਕੀ, ਚਾਹ ਪੀਂਦੇ ਪੀਂਦੇ ਮੈਂ ਮੁੰਡੇ ਨੂੰ ਆਖਿਆ ਯਾਰ, ਧਿਆਨ ਜਿਹਾ ਮਾਰਿਆ, ਮੈਂ ਪੈਰਾ ਬਣਾ ਕੇ ਬਾਹਰ, ਮੈਂ ਇਹਨੂੰ ਦੱਸਿਆ, ਬਾਅਦ ਚ ਹੀ ਦੱਸਿਆ।
ਠੀਕ ਹੈ ਜੀ।
ਮੈਂ ਪੈਰਾ ਬਣਾ ਕੇ ਦੱਸ ਦਿੰਦਾ ਹੈਗਾ।
ਟੱਪਾ ਬਣਾ ਕੇ ਦੱਸਿਆ ਤੁਸੀਂ, ਹਾਂ ਵੀ।
ਮੈਂ ਯਾਰ ਐਂ ਕਰਕੇ ਮੈਂ ਬਾਈ ਦੀ ਫੋਟੋ ਲੱਗੀ ਪਈ ਤੇ ਮੈਂ ਕਿਹਾ ਮੈਂ ਯਾਰ ਪੈਰਾ ਬਣਾਇਆ, ਕਹਿੰਦੇ ਕਿਵੇਂ ਓਏ? ਮੈਂ ਤੁਹਾਨੂੰ ਗਾ ਕੇ ਦੱਸ ਦਿੰਦਾ ਹੈਗਾ।
ਅੱਛਾ ਜੀ।
ਹੋ ਖੱਬੇ ਹੱਥ ਉੱਤੇ ਘੜੀ ਜੱਚਦੀ, ਪੱਗ ਬੰਨ੍ਹੀ ਜੱਟ ਦੇ ਉਹ ਬੜੀ ਜੱਚਦੀ। ਖੱਬੇ ਹੱਥ ਉੱਤੇ ਘੜੀ ਜੱਚਦੀ, ਪੱਗ ਬੰਨ੍ਹੀ ਜੱਟ ਦੇ ਉਹ ਬੜੀ ਜੱਚਦੀ। ਸੱਜੇ ਹੱਥ ਵਿੱਚ ਪਾਇਆ ਕੜਾ ਏ, ਉਹ ਦੁਨੀਆ ਸਲਾਮਾਂ ਕਰ ਜਾਂਦੀ ਐ। ਉਹ ਜਿੱਥੇ ਜੱਟ ਦਾ ਏ ਬੁੱਤ ਖੜ੍ਹਾ ਏ, ਦੁਨੀਆ ਸਲਾਮਾਂ ਕਰ ਜਾਂਦੀ ਐ। ਉਹ ਜਿੱਥੇ ਜੱਟ ਦਾ ਏ ਬੁੱਤ ਖੜ੍ਹਾ ਏ।
ਬਹੁਤ ਘੈਂਟ, ਬਹੁਤ ਘੈਂਟ ਜੀ। ਇੱਕ ਬਾਈ ਦਾ ਇੱਕ ਹੋਰ ਗੀਤ ਬਣਾਇਆ ਹੋਇਆ ਬਾਈ ਨੇ, ਸਿੱਧੂ ਮੂਸੇਵਾਲੇ ਦਾ ਗੀਤ ਆ ਜਿਹੜਾ ਇੱਕ ਬਹੁਤ ਵਧੀਆ ਬਣਾਇਆ, ਇੱਕ ਪੈਰਾ ਬਣਾਇਆ ਹੋਇਆ ਬਾਈ ਨੇ, ਉਹ ਸੁਣਾਉਣਗੇ ਆਪਾਂ ਨੂੰ। ਸੁਣਾਓ ਜੀ ਸਾਨੂੰ।
ਬਸ ਵੈਸੇ ਆਪਾਂ ਗੱਲਾਂ ਹੀ ਸੁਣਾ ਦਿੱਤਾ ਵੀ।
ਹਾਂ, ਗੱਲਾਂ ਸੁਣਾ ਦਿਓ, ਗੱਲਾਂ ਸੁਣਾ ਦਿਓ, ਗੱਲਾਂ।
ਹਾਂ।
ਓ ਮਰਿਆ ਜੱਟ ਨੂੰ ਓਏ ਕੌਣ ਓਏ ਕਹੂ, ਓ ਮਰਿਆ ਜੱਟ ਨੂੰ ਓਏ ਕੌਣ ਓਏ ਕਹੂ, ਓਏ ਮੂਸੇ ਵਾਲਾ ਜੱਟ ਸਦਾ ਅਮਰ ਰਹੂ, ਓਏ ਮੂਸੇ ਵਾਲਾ ਜੱਟ ਸਦਾ ਅਮਰ ਰਹੂ, ਮੂਸੇ ਵਾਲਾ ਬਾਈ ਸਦਾ ਅਮਰ ਰਹੂ। ਓ ਕਈ ਉਹਦੇ ਨਾਂ ਦੇ ਟੈਟੂ ਓਏ ਛਪਾਈ ਫਿਰਦੇ, ਕਈ ਸ਼ਰਟਾਂ ਉਹਦੇ ਨਾਂ ਦੀਆਂ ਪਾਈ ਫਿਰਦੇ। ਓਏ ਮੁੰਡਾ ਨੀ ਉਹ ਕਹਿੰਦਾ ਨਾਲ ਓਏ ਬਹੂ, ਓਏ ਮੂਸੇ ਵਾਲਾ ਜੱਟ ਸਦਾ ਅਮਰ ਰਹੂ, ਮੂਸੇ ਵਾਲਾ ਬਾਈ ਸਦਾ ਅਮਰ ਰਹੂ, ਮੂਸੇ ਵਾਲਾ ਜੱਟ ਸਦਾ ਅਮਰ ਰਹੂ।
ਦੋਸਤੋ, ਬਾਈ ਨੇ ਇੱਕ ਮੁਹੰਮਦ ਸਦੀਕ ਦਾ ਗੀਤ ਆ, ਉਹ ਤੇਰੇ ਸਹੁਰਿਆਂ ਦੇ ਪਿੰਡ ਨੀ ਨੇੜੇ ਆ ਗਿਆ ਹਨ ਨੇ, ਉਹਦੀ ਤਰਜ਼ ਤੇ ਬਾਈ ਨੇ ਗੀਤ ਬਣਾਇਆ ਹੋਇਆ ਹੈਗਾ, ਉਹ ਵੀ ਤੁਸੀਂ ਸੁਣੋ ਬਾਈ ਤੋਂ।
ਨੇੜੇ ਆ ਗਿਆ ਹਨ।
ਬਹੁਤ ਇੱਕ ਨਾ ਥੋੜ੍ਹਾ ਕਮੇਡੀ ਦੇ ਹਿਸਾਬ ਨਾਲ ਬਣਾਉਂਦੇ ਹੁੰਦੇ ਆ ਬਾਈ ਹੋਰੀਂ। ਬਾਕੀ ਆਪਾਂ ਬਾਈ ਹੋਰਾਂ ਤੋਂ ਸੁਣਦੇ ਆ, ਸੁਣਾਓ ਸਾਨੂੰ ਗੀਤ।
ਹੋ ਲੈ ਕੇ ਰੁਪਈਏ ਤੂੰ ਦੁਕਾਨ ਉੱਤੇ ਜਾ ਵੇ, ਆਪਣੇ ਤਾਂ ਮੁੱਕੀ ਪਈ ਆ ਸੁੱਕੀ ਚੰਨਾ ਚਾਹ ਵੇ। ਲੈ ਕੇ ਰੁਪਈਏ ਤੂੰ ਦੁਕਾਨ ਉੱਤੇ ਜਾ ਵੇ, ਆਪਣੇ ਤਾਂ ਮੁੱਕੀ ਪਈ ਆ ਸੁੱਕੀ ਚੰਨਾ ਚਾਹ ਵੇ। ਕਾਹਨੂੰ ਚੁੱਲ੍ਹੇ ਕੋਲੇ ਖੜ੍ਹਾ ਕਰੀ ਜਾਨਾ ਢੰਗ ਵੇ, ਮੈਨੂੰ ਲੱਗਦਾ ਹਾਣੀਆਂ ਹੈ ਨੀ ਡੱਬੇ ਦੇ ਵਿੱਚ ਖੰਡ ਵੇ। ਓ ਮੈਨੂੰ ਲੱਗਦਾ ਢੋਲਣਾ ਹੈ ਨੀ ਡੱਬੇ ਦੇ ਵਿੱਚ ਖੰਡ ਵੇ, ਮੈਨੂੰ ਲੱਗਦਾ ਹਾਣੀਆਂ। ਹਾਏ ਪਰਸੋਂ ਸੀ ਹਾਲੇ ਸਾਰਾ ਸੌਦਾ ਮੈਂ ਲਿਆਇਆ, ਅੱਜ ਫੇਰ ਵੈਰ ਨੇ ਤੂੰ ਪਿਆ ਏ ਮੁਕਾਇਆ। ਪਰਸੋਂ ਸੀ ਹਾਲੇ ਸਾਰਾ ਸੌਦਾ ਮੈਂ ਲਿਆਇਆ, ਅੱਜ ਫੇਰ ਵੈਰ ਨੇ ਤੂੰ ਪਿਆ ਏ ਮੁਕਾਇਆ। ਓ ਗੱਲ ਸੱਚ ਹਾ ਜਾਂ ਕਰਦੀ ਪਖੰਡ ਨੀ, ਗੱਲ ਸੱਚ ਹਾ ਜਾਂ ਕਰਦੀ ਪਖੰਡ ਨੀ, ਭਰ ਭਰ ਕੇ ਕੌਲੀਆਂ ਦਿੰਨੀ ਆਂ ਗਵਾਂਢਣਾਂ ਨੂੰ ਵੰਡ ਨੀ, ਭਰ ਭਰ ਕੇ ਕੌਲੀਆਂ ਦਿੰਨੀ ਆਂ ਸਹੇਲੀਆਂ ਨੂੰ ਵੰਡ ਨੀ, ਭਰ ਭਰ ਕੇ ਕੌਲੀਆਂ।
ਬਹੁਤ ਘੈਂਟ ਬਈ, ਬਹੁਤ ਘੈਂਟ।